ਢੀਂਗਾਵਾਲੀ ਦੇ ਐਕਸ ਸਰਪੰਚ ਸੁਸ਼ੀਲ ਸਿਆਗ ਜੀ, ਇਹਨਾਂ ਨੇ ਕੁਝ ਦਿਨ ਪਹਿਲਾਂ ਇੱਕ ਡਿਮਾਂਡ ਰੱਖੀ ਸੀ ਕਿ ਸਰਪੰਚਾਂ ਦੇ ਨਾਲ ਨਾਲ ਪੰਚਾਂ ਦੇ ਵੀ ਸ਼ਪਥ ਗ੍ਰਹਿਣ ਹੋਣੀ ਚਾਹੀਦੀ ਹੈ ਤੇ ਸਰਕਾਰ ਨੇ ਇਹਨਾਂ ਦੀ ਡਿਮਾਂਡ ਮੰਗੀ ਹੈ, ਉਸ ਬਾਰੇ ਆਪਣੇ ਵਿਚਾਰ ਦੇਣਾ ਚਾਹੁੰਦੇ ਆ। ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕੀ ਕਹਿਣਾ ਚਾਹੁੰਦੇ ਆ। ਜੀ ਸਰ।
ਇਹ ਜੀ 8 ਸਤੰਬਰ ਨੂੰ ਜਿਹੜੇ ਨਵੇਂ ਚੁਣੇ ਹੋਏ ਸਰਪੰਚ ਹੈ, ਉਹਨਾਂ ਨੂੰ ਲੁਧਿਆਣਾ ਦੇ ਵਿੱਚ ਇਹਨਾਂ ਨੇ ਸੱਦ ਕੇ ਇੱਕ ਰਾਜ ਪੱਧਰੀ ਪ੍ਰੋਗਰਾਮ ਕਰਕੇ ਤੇ ਸਰਪੰਚਾਂ ਨੂੰ ਸਹੁੰ ਚੁਕਵਾਈ ਸੀ ਤੇ ਉਹਦੇ ਵਿੱਚ ਸਪੈਸ਼ਲ ਇਹਨਾਂ ਨੇ ਆਦੇਸ਼ ਕੱਢਿਆ ਕਿ ਉਹਦੇ ਵਿੱਚ ਪੰਚ ਸ਼ਾਮਲ ਨਹੀਂ ਹੋਣਗੇ, ਸਿਰਫ ਸਰਪੰਚ ਸ਼ਾਮਲ ਹੋਣਗੇ। ਉਹ ਮੈਨੂੰ ਦਿਲ ਨੂੰ ਇੱਕ ਗੱਲ ਬੜੀ ਚੁੱਭੀ ਕਿ ਇੱਕ ਪਾਸੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦਾ ਦਾਅਵਾ ਕਰਿਆ ਵੀ ਅਸੀਂ ਆਮ ਆਦਮੀ ਆ, ਤਾਂ ਆਮ ਆਦਮੀ ਤਾਂ ਪੰਚ ਚੁਣੇ ਜਾਂਦੇ ਆ, ਤੁਸੀਂ ਤਾਂ ਆਮ ਆਦਮੀਆਂ ਦੇ ਰਹੇ ਨਹੀਂ, ਇਹ ਸਰਕਾਰ ਤਾਂ ਖਾਸ ਆਦਮੀਆਂ ਦੀ ਹੋ ਗਈ। ਤੇ ਉਧਰ ਖਾਸ ਆਦਮੀ ਆ ਰਹੇ ਸੀ ਕੇਜਰੀਵਾਲ ਸਾਹਿਬ। ਕੇਜਰੀਵਾਲ ਸਾਹਿਬ ਦਾ ਸੰਬੋਧਨ ਕਰਾਉਣ ਲਈ, ਭੀੜ ਇਕੱਠੀ ਕਰਨ ਲਈ ਇਹਨਾਂ ਨੇ ਪੰਚਾਂ ਨੂੰ ਜਿਹੜਾ ਦਰਕਿਨਾਰ ਕੀਤਾ, ਉਹਨਾਂ ਦਾ ਮੈਂ ਸਮਝਦਾ ਕਿ ਅਪਮਾਨ ਕੀਤਾ, ਉਹਨਾਂ ਨੂੰ ਵਾਂਝੇ ਰੱਖਿਆ। ਤੇ ਇਹ ਜਿਹੜਾ ਆਪਣੇ ਪੰਚਾਇਤੀ ਰਾਜ ਐਕਟ 1994 ਦੇ ਵਿੱਚ ਬੜਾ ਕਲੀਅਰ ਹੈ ਕਿ ਜਦੋਂ ਤੱਕ ਸਾਰੇ ਪੰਚ ਤੇ ਸਰਪੰਚ ਸ਼ਪਥ ਨਹੀਂ ਚੱਕਦੇ, ਉਦੋਂ ਤੱਕ ਤੁਸੀਂ ਇਹਨਾਂ ਨੂੰ ਚਾਰਜ ਹੀ ਨਹੀਂ ਦੇ ਸਕਦੇ।
ਜੀ ਸਰ, ਹੁਣ ਕਿਵੇਂ ਕੀ ਕਹਿਣਾ ਚਾਹੋਗੇ ਹੁਣ ਜੀ?
ਮੈਂ ਜੀ ਸਾਰਿਆਂ ਤੋਂ ਪਹਿਲਾਂ ਜਿਹੜਾ ਇਹ ਮੀਡੀਆ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦੀ ਜਿਹੜੀ ਨਿਊਜ਼ ਲਾਈ, ਪ੍ਰਿੰਟ ਮੀਡੀਆ ਦਾ, ਤੁਹਾਡਾ ਇਲੈਕਟ੍ਰੋਨਿਕ ਮੀਡੀਆ ਦਾ, ਉਹਦੇ ਕਾਰਨ ਸਰਕਾਰ ਪੱਬਾਂ ਭਾਰ ਆ ਗਈ ਤੇ ਇਹ ਆਦੇਸ਼ ਇਹਨਾਂ ਨੂੰ ਕੱਲ੍ਹ ਦੀ ਤਰੀਕ ਦੇ ਵਿੱਚ ਕੱਢਣਾ ਪਿਆ। ਤੇ 19 ਤਰੀਕ ਹੁਣ ਸਾਰੇ ਜਿਹੜੇ ਪੰਚ ਸਾਹਿਬਾਨ ਹੈ, ਉਹਨਾਂ ਨੂੰ ਜ਼ਿਲ੍ਹੇ ਵਾਈਜ਼ ਸ਼ਪਥ ਦਿਵਾਈ ਜਾਏਗੀ। ਮੈਂ ਸਾਰੇ ਪੰਚ ਸਾਹਿਬਾਨ ਹੈ, ਉਹਨਾਂ ਨੂੰ ਵਧਾਈ ਦਿੰਦਾ ਤੇ ਸਾਰੇ ਜਿਹੜੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੇ ਉਹ ਸਾਰੇ ਲੋਕ ਜਿਨ੍ਹਾਂ ਨੇ ਮੇਰੀ ਗੱਲ ਦਾ ਸਮਰਥਨ ਕਰਕੇ, ਮੈਂ ਕੁਝ ਨਹੀਂ, ਇਹ ਸਿਰਫ ਤੁਹਾਡੇ ਕਰਕੇ ਹੋਇਆ, ਇਸ ਕਰਕੇ ਮੈਂ ਸਪੈਸ਼ਲ ਮੀਡੀਆ ਦਾ ਧੰਨਵਾਦ ਕਰਨਾ ਆ। ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਨਾ ਆ ਕਿ ਉਹਨਾਂ ਨੇ ਪੰਜਾਬ ਸਰਕਾਰ ਤੱਕ ਇਹ ਗੱਲ ਪਹੁੰਚਾਈ ਤੇ ਪੰਜਾਬ ਸਰਕਾਰ ਨੂੰ ਇਹ ਗੱਲ ਮੰਨਣੀ ਪਈ ਤੇ ਸਾਡੀ ਜਿਹੜੀ ਲੋਕ ਰਾਜ ਦੀ ਜਿੱਤ ਹੋਈ। ਤੇ ਮੈਂ ਸਾਰੇ ਪੰਚਾਂ ਨੂੰ, ਜਿਹੜੇ 81,000 ਪੰਚ ਹੈ, ਉਹਨਾਂ ਨੂੰ ਇਨਸਾਫ ਮਿਲਿਆ, ਉਹਨਾਂ ਦਾ ਮਾਨ ਸਨਮਾਨ ਹੈ ਜਿਹੜਾ ਕੀਤਾ ਜਾਏਗਾ ਹੁਣ 19 ਤਰੀਕ ਨੂੰ। ਤੇ ਮੈਂ ਸਾਰੇ ਪੰਚਾਂ ਨੂੰ ਅਪੀਲ ਕਰਾਂਗਾ ਕਿ ਉਹ ਵੀ ਜਿਹੜੀ ਆਪਦੀ ਜ਼ਿੰਮੇਵਾਰੀ ਹੈ ਆਮ ਲੋਕਾਂ ਦੇ ਨਾਲ ਤੁਰਨ। ਤੇ ਮੈਂ ਇਹ ਦਾਅਵਾ ਕਰਦਾ ਕਿ ਭਗਤ ਸਿੰਘ ਦੇ ਵਾਰਸ ਕਹਿਣ ਦੇ ਨਾਲ ਨਹੀਂ ਹੈ, ਅਸੀਂ ਆਮ ਬੰਦੇ ਹਾਂ, ਸਾਨੂੰ ਆਮ ਬੰਦੇ ਦਾ ਦਰਦ ਹੈ ਤੇ ਭਗਤ ਸਿੰਘ ਦੇ ਵਾਰਸ ਅਸੀਂ ਹਾਂ। ਅਸੀਂ ਪੰਜਾਬ ਦੀ ਮਿੱਟੀ ਦੇ ਵਿੱਚ ਜਿਹੜਾ ਇਸ ਧਰਤੀ ਦਾ ਅੰਨ ਪਾਣੀ ਅਸੀਂ ਚੁਗਿਆ ਹੈ, ਇਹਦੇ ਵਿੱਚ ਜਨਮ ਲਿਆ ਹੈ, ਇਸ ਕਰਕੇ ਸਾਡੇ ਵਿੱਚ ਅਣਖ ਹੈ ਤੇ ਅਸੀਂ ਆਮ ਲੋਕਾਂ ਦੀ ਮੈਂ ਲੜਾਈ ਲੜ ਰਿਹਾ ਤੇ ਇਹਦੇ ਵਿੱਚ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਉਮੀਦ ਕਰਦਾ। ਜੈ ਹਿੰਦ, ਜੈ ਭਾਰਤ, ਜੈ ਲੋਕਤੰਤਰ। ਇਹ ਲੋਕਤੰਤਰ ਦੀ ਜਿੱਤ ਦਾ ਪਰਬ ਮਨਾਇਆ ਜਾਏਗਾ 19 ਤਰੀਕ ਨੂੰ, ਉਹਦੀ ਮੈਂ ਸਾਰੀ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ ਹਾਂ।